ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਨਸਾਨ ਨੂੰ ਇਹ ਜਨਮ ਹੀਰੇ ਦੀ ਨਿਆਈਂ ਮਿਲਿਆ ਹੈ, ਇਸ ਨੂੰ ਵਿਸ਼ਿਆਂ ਵਿਕਾਰਾਂ ਵਿੱਚ ਗਵਾ ਰਿਹਾ ਹੈ। ਸੋ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਆਪ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਦੁਨੀਆ ਤੇ ਆਇਓ ਬੰਦਿਆ ਘੱਲਿਆ ਕਰਤਾਰ ਦਾ, ਜੋਤ ਭਗਵਾਨ ਦੀ ਤੂੰ ਰੂਪ ਨਿਰੰਕਾਰ ਦਾ, ਥਾਪਿਆ ਸਰਦਾਰ ਤੈਨੂੰ ਸਾਰੇ ਸੰਸਾਰ ਦਾ, ਮਾਇਆ ਵਿੱਚ ਫੁਸ ਕੇ ਭੁੱਲ ਗਿਓ ਨਾਮ ਦਾਤਾਰ ਦਾ, ਸਾਫ ਰੂਹ ਰੱਬੀ ਧੱਬੇ ਹਉਮੈ ਦੇ ਲਾਉਣਾ ਏ, ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ, ਓ ਪਾਪਾਂ ਵਿੱਚ ਲੱਗ ਕਮਲਿਆ। ਮਮਤਾ ਮੋਹ ਵਧ ਗਿਆ, ਪੈ ਗਿਆ ਦੁਨੀਆ ਦਾ ਪਿਆਰ ਓਏ, ਸਤਿਗੁਰ ਦੇ ਵੱਲੋਂ ਟੁੱਟ ਗਈ ਪ੍ਰੇਮ ਦੀ ਤਾਰ ਓਏ, ਲੋਭ ਦੇ ਘੋੜੇ ਉੱਤੇ ਹੋ ਕੇ ਅਸਵਾਰ ਓਏ, ਮੈਂ ਮੈਂ ਦਾ ਹੋਕਾ ਦਿੰਦਾ ਫਿਰਨੋਂ ਬੇਜ਼ਾਰ ਓਏ, ਚੜ੍ਹ ਕੇ ਦਲਾਲਾ ਹਾਥੀ ਰਸ ਲਟਾਉਣਾ ਏ, ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ, ਓ ਪਾਪਾਂ ਵਿੱਚ ਲੱਗ ਕਮਲਿਆ। ਬਚਪਨ ਦੀਆਂ ਘੜੀਆਂ ਖੇਡਾਂ ਵਿੱਚ ਗੁਜ਼ਾਰੀਆਂ, ਭਾਉਂਦੀਆਂ ਸੀ ਮਾਂ ਪਿਓ ਤਾਈਂ ਤੇਰੀਆਂ ਸਰਦਾਰੀਆਂ, ਸਾਹਮਣੇ ਰੰਗ ਵਟਿਆ ਜੋਬਨ ਧਮਕਾਂ ਫਿਰ ਮਾਰੀਆਂ, ਖਾਹਿਸ਼ਾਂ ਨੇ ਉੱਠੀਆਂ ਅੰਦਰੋਂ ਫੜ ਕੇ ਕਟਾਰੀਆਂ, ਫੈਸ਼ਨ ਦੀ ਸ਼ਾਨ ਉੱਤੇ ਲਾਲਾ ਚਮਕਾਉਣਾ ਏ, ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ, ਓ ਪਾਪਾਂ ਵਿੱਚ ਲੱਗ ਕਮਲਿਆ। ਮਸਤੀ ਵਿੱਚ ਚਿੜੀਆਂ, ਮਸਤੀ ਵਿੱਚ ਦਿੱਤੀਆਂ ਬਾਗਾਂ ਹੱਥੀਂ ਸ਼ੈਤਾਨ ਦੇ, ਬੌਰਾ ਹੋ ਚੜ੍ਹ ਗਿਓ ਟੇਟੇ ਕਾਮ ਬਲਵਾਨ ਦੇ, ਰੁੜ ਗਿਆ ਸਭ ਜਸਦ ਮਸਲੇ ਭੁੱਲ ਗਏ ਈਮਾਨ ਦੇ, ਭੁੱਲ ਗਿਓ ਇੱਕ ਦਿਨ ਹਾਜ਼ਰ ਹੋਣਾ ਭਗਵਾਨ ਦੇ, ਭੁੱਲ ਗਿਓ ਇੱਕ ਦਿਨ ਹਾਜ਼ਰ ਹੋਣਾ ਭਗਵਾਨ ਦੇ, ਕਰਮਾਂ ਦੇ ਹੱਥੀਂ ਰਾਹ ਵਿੱਚ ਕੰਡੇ ਖੜਾਉਣਾ ਏ, ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ, ਓ ਪਾਪਾਂ ਵਿੱਚ ਲੱਗ ਕਮਲਿਆ।
ਜਿਨ੍ਹਾਂ ਦੇ ਬਦਲੇ ਸਿੱਖਿਓ ਪਾਪ ਕਮਾਵਣੇ, ਨਾਰੀ ਪੁੱਤ ਧੀਆਂ ਅੱਗੇ ਨਾਲ ਨਹੀਂ ਸਾਥ ਜਾਵਣੇ। ਜਿਨ੍ਹਾਂ ਦੇ ਬਦਲੇ ਸਿੱਖਿਓ ਪਾਪ ਕਮਾਵਣੇ, ਨਾਰੀ ਪੁੱਤ ਧੀਆਂ ਅੱਗੇ ਨਾਲ ਨਹੀਂ ਜਾਵਣੇ। ਜੋੜੇ ਗੰਜ ਘਾਰੂ ਵਾਂਗੂ ਮਿਲਣੇ ਨਹੀਂ ਖਾਵਣੇ, ਰਹਿ ਜਾਣਗੇ ਸੁੰਜੇ ਇੱਕ ਦਿਨ ਮਹਿਲ ਡਰਾਵਣੇ। ਜਿਨ੍ਹਾਂ ਦੇ ਬਦਲੇ ਕੁਲੀਆਂ ਦੂਜਿਆਂ ਦੀਆਂ ਢਾਉਣਾ ਏ, ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ। ਓਏ ਪਾਪਾਂ ਵਿੱਚ ਲੱਗ ਕਮਲਿਆ, ਝਾੜ ਹੱਥ ਤੁਰਨਾ ਇੱਕ ਦਿਨ ਛੱਡ ਕੇ ਜਹਾਨ ਓਏ। ਵਿਖੜੇ ਰਾਹ ਜਿੱਥੋਂ ਕੱਲੀ ਲੰਘੇਗੀ ਜਾਨ ਓਏ, ਪਲ ਭਰ ਦਾ ਲੇਖਾ ਅੱਗੇ ਮੰਗੂ ਭਗਵਾਨ ਓਏ। ਸੀਤਲ ਜੀ ਧੁਰ ਦਰਗਾਹੇ ਕਰਨੀ ਪਰਵਾਨ ਓਏ, ਕਿਹੜੀ ਮਤ ਲੱਗੋ ਮੂਰਖ ਫਾਹੀਆਂ ਗਲ ਪਾਉਣਾ ਏ। ਪਾਪਾਂ ਵਿੱਚ ਲੱਗ ਕੇ ਹੀਰਾ ਜਨਮ ਗਵਾਉਣਾ ਏ, ਓ ਪਾਪਾਂ ਵਿੱਚ ਲੱਗ ਕਮਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।